ਹੁਣ ਹੈਲਮਟ ਪਾਉਣ ਵਾਲੇ ਹੋ ਜੋ ਸਾਵਧਾਨ, ਹੈਲਮਟ ਵੀ ਲੈ ਸਕਦਾ ਹੈ ਤੁਹਾਡੀ ਜਾਨ। ਦਰਅਸਲ ਅਸੀਂ ਹੈਲਮਟ ਹਾਦਸੇ ਤੋਂ ਬਚਣ ਲਈ ਪਾਉਂਦੇ ਹਾਂ ਕਿ ਖੁਦਾ ਨਾ ਖਾਸਤਾ ਕਿਤੇ ਕੋਈ ਹਾਦਸਾ ਹੋ ਗਿਆ ਤਾਂ ਹੈਲਮਟ ਸਾਡੀ ਜਾਨ ਬਚਾ ਦੇਵੇਗਾ, ਪਰ ਜੇਕਰ ਆਹ ਕੰਮ ਵੀ ਹੋ ਗਿਆ ਤਾਂ ਹੈਲਮਟ ਜਾਨ ਲੈ ਵੀ ਲਵੇਗਾ। ਅਸੀਂ ਅਕਸਰ ਹੀ ਘਰ ਦੇ ਵਿੱਚ ਆਉਂਦੇ ਹਾਂ ਤਾਂ ਹੈਲਮਟ ਕਿਤੇ ਰੱਖ ਦਿੰਦੇ ਹਾਂ, ਜਾਂ ਤਾਂ ਬਾਈਕ ਦੇ ਨਾਲ ਹੀ ਟੰਗ ਦਿੰਦੇ ਹਾਂ ਜਾਂ ਫਿਰ ਘਰ ਦੇ ਵਿੱਚ ਕਿਸੇ ਜਗ੍ਹਾ ਦੇ ਉੱਪਰ ਰੱਖ ਦਿੰਦੇ ਹਾਂ। ਬਾਅਦ ਦੇ ਵਿੱਚ ਅਸੀਂ ਜਦੋਂ ਆਫਿਸ ਲਈ ਨਿਕਲਦੇ ਹਾਂ ਜਾਂ ਕੋਈ ਜ਼ਰੂਰੀ ਕੰਮ ਦੇ ਵਾਸਤੇ ਨਿਕਲਦੇ ਹਾਂ ਤਾਂ ਸਾਡਾ ਧਿਆਨ ਨਹੀਂ ਹੁੰਦਾ। ਸਾਨੂੰ ਜਲਦੀ ਇੰਨੀ ਕੁ ਹੁੰਦੀ ਹੈ ਕਿ ਫਟਾਫਟ ਅਸੀਂ ਹੈਲਮਟ ਚੁੱਕਦੇ ਹਾਂ ਅਰੇ ਆਪਣੇ ਸਿਰ ਦੇ ਉੱਪਰ ਪਾ ਲੈਂਦੇ ਹਾਂ। ਅਸੀਂ ਦੇਖਦੇ ਵੀ ਨਹੀਂ ਹਾਂ ਕਿ ਵਿੱਚ ਕੀ ਹੈ ਤੇ ਕੀ ਨਹੀਂ। ਆਹ ਵੀਡੀਓ ਅੱਜ ਤੁਹਾਨੂੰ ਜਾਗਰੂਕ ਕਰਨ ਦੇ ਵਾਸਤੇ ਹੈ, ਜਿਹੜੇ ਜਲਦੀ ਜਲਦੀ ਹੈਲਮਟ ਚੁੱਕ ਕੇ ਆਪਣੇ ਸਿਰ ਤੇ ਪਾਉਣ ਦੀ ਕਰਦੇ ਹੈ ਤਾਂ ਭਾਈ ਸਾਵਧਾਨ, ਜਾਨ ਪਿਆਰੀ ਹੈ ਨਾ, ਤਾਂ ਆਹ ਵੀਡੀਓ ਜ਼ਰੂਰ ਦੇਖ ਲਓ। ਹੈਲਮਟ ਦੇ ਵਿੱਚ ਚੁੱਪ ਚਪੀਤੇ ਨਿੱਕਾ ਜਿਹਾ ਕੋਬਰਾ ਸਿਰ ਕੱਢੀ ਬੈਠਾ ਸੀਗਾ। ਜਦੋਂ ਪਤਾ ਲੱਗਿਆ ਤਾਂ ਦੇਖੋ ਕਿ ਕਿਵੇਂ ਔਰ ਕਿੱਥੇ ਬੈਠਾ ਸੀਗਾ ਕਿ ਆਮ ਬੰਦੇ ਨੂੰ ਤਾਂ ਪਤਾ ਹੀ ਨਹੀਂ ਲੱਗਦਾ। ਫਟਾਫਟ ਜਿਹੜੇ ਪਾਉਣ ਦੀ ਕਰਦੇ ਆ ਹੈਲਮਟ, ਉਹਨਾਂ ਨੂੰ ਕਦੀ ਵੀ ਪਤਾ ਨਹੀਂ ਲੱਗਣਾ। ਉਹਨਾਂ ਨੂੰ ਤਾਂ ਉਦੋਂ ਹੀ ਪਤਾ ਲੱਗਣਾ ਹੈ ਜਦੋਂ ਸਿਰ ਦੇ ਵਿੱਚ ਉਹਨੇ ਡੰਗ ਮਾਰਨਾ ਸੀ। ਫਿਰ ਵੀ ਆਹ ਲੋਕਾਂ ਦੀ ਬੜੀ ਹੁਸ਼ਿਆਰੀ ਹੈ ਕਿ ਇਹਨਾਂ ਨੇ ਹੈਲਮਟ ਦੇ ਵਿੱਚ ਦੇਖਿਆ, ਐਨ ਹੈਲਮਟ ਦੇ ਵਿੱਚ ਜੇ ਲੁੱਕ ਕੇ ਬੈਠਾ ਹੋਇਆ ਸੀਗਾ ਔਰ ਬੜੀ ਹੀ ਜੱਦੋ-ਜਹਿਦ ਦੇ ਨਾਲ ਇਸ ਨੂੰ ਬਾਹਰ ਕੱਢਿਆ ਔਰ ਜਦੋਂ ਬਾਹਰ ਕੱਢਿਆ ਤਾਂ ਦੇਖੋ ਕਿਵੇਂ ਸਿਰੀ ਚੱਕਦਾ, ਬੜਾ ਹੀ ਜ਼ਹਿਰੀਲਾ ਤੇ ਬੜਾ ਹੀ ਫੁਰਤੀਲਾ। ਹੁਣ ਭਾਈ ਜਿਹੜੇ ਫਟਾਫਟ ਮਿੰਟ ਲਾਉਂਦੇ ਨੇ ਹੈਲਮਟ ਚੱਕ ਕੇ ਸਿਰ ਤੇ ਪਾਉਣ ਨੂੰ, ਉਹ ਆਹ ਵੀਡੀਓ ਦੇਖ ਕੇ ਇੱਕ ਸਬਕ ਜ਼ਰੂਰ ਲੈ ਲਿਓ ਕਿ ਸਭ ਤੋਂ ਪਹਿਲਾਂ ਹੈਲਮਟ ਨੂੰ ਚੈੱਕ ਕਰਨਾ ਹੈ ਕਿ ਭਾਈ ਵਿੱਚ ਕੋਈ ਚੀਜ਼ ਤਾਂ ਨਹੀਂ ਹੈਗੀ, ਕਿਉਂਕਿ ਨਹੀਂ ਪਤਾ ਲੱਗਦਾ, ਕਿਸੇ ਵੇਲੇ ਜਲਦੀ ਹੁੰਦੀ ਹੈ, ਜ਼ਿਆਦਾ ਕਾਹਲੀ ਹੁੰਦੀ ਹੈ, ਕਿਉਂਕਿ ਆਫਿਸ ਪਹੁੰਚਣਾ ਹੁੰਦਾ ਹੈ, ਲੇਟ ਹੋਏ ਹੁੰਦੇ ਆ ਜਾਂ ਹੋਰ 100 ਚੀਜ਼ਾਂ ਹੋ ਜਾਂਦੀਆਂ ਨੇ, ਕਦੀ ਨਾ ਕਦੀ ਦਿਮਾਗ ਦੇ ਵਿੱਚੋਂ ਭੁੱਲ ਜਾਂਦਾ ਹੈ ਕਿ ਭਾਜੀ ਇਹਨੂੰ ਚੈੱਕ ਕਰ ਲਈਏ। ਤਾਂ ਪਰ ਹੁਣ ਸਿਰ ਤੇ ਪਾਉਣ ਤੋਂ ਪਹਿਲਾਂ ਹੈਲਮਟ ਜ਼ਰੂਰ ਚੈੱਕ ਕਰਨਾ। ਤੁਹਾਨੂੰ ਕਿਵੇਂ ਦੀ ਲੱਗੀ ਵੀਡੀਓ ਔਰ ਕਿਹੜਾ ਕਿਹੜਾ ਜਲਦੀ ਕਰਦਾ ਬਿਨਾਂ ਦੇਖੇ ਸਿਰ ਦੇ ਉੱਪਰ ਹੈਲਮਟ ਪਾ ਲੈਂਦਾ, ਉਹ ਵੀ ਕਮੈਂਟ ਕਰਕੇ ਜ਼ਰੂਰ ਦੱਸਿਓ ਔਰ ਇਹ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਤਾਂ ਜੋ ਹਰੇਕ ਤੱਕ ਇਹ ਜਾਣਕਾਰੀ ਵੀ ਪਹੁੰਚ ਸਕੇ ਔਰ ਇੱਕ ਵਾਰੀ ਉਹਨਾਂ ਨੂੰ ਵੀ ਚੇਤਾ ਆ ਜਾਏ ਕਿ ਹਾਂ ਭਾਈ, ਹੁਣ ਅੱਗੇ ਤੋਂ ਅਸੀਂ ਜਦੋਂ ਹੈਲਮਟ ਸਿਰ ਤੇ ਪਾਉਣਾ ਹੈ ਤਾਂ ਸਭ ਤੋਂ ਪਹਿਲਾਂ ਉਹਨੂੰ ਚੈੱਕ ਕਰਨਾ ਹੈ।